ਕਿਸੇ ਵੀ ਸਾਡੇ ਹਿੰਦੂ ਭਰਾ ਨੂੰ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਆਂਦੀ ਹੈ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਤ੍ਰਿੰਰਤ ਸਿੰਘ ਪੰਨੂਵਾਲੇ ਜੋ ਸੋਸ਼ਲ ਮੀਡੀਆ ਤੇ ਇੱਕ ਬਿਆਨ ਦੇ ਰਿਹਾ ਹੈ ਕਿ ਮੈਂ ਹਿੰਦੂਆਂ ਨੇ ਇਦਾਂ ਕਰਦਾਂਗੇ ਹਿੰਦੂਆਂ ਨੇ ਇਦਾਂ ਕਰਦਾਂਗੇ ਆਪਾਂ ਕਾਰੋਬਾਰ ਬੰਦ ਕਰ ਦੇ ਕਿਸੇ ਨੂੰ ਜ਼ਰੂਰਤ ਨਹੀਂ ਹੈ ਅਤਨਾ ਹੀ ਕੋਈ ਇਸ ਚੀਜ਼ ਵੱਲ ਧਿਆਨ ਦੇਵੇ ਜੈ ਸ਼੍ਰੀ ਰਾਮ ਜੈ ਮਾ ਕਾਲ ਦੋਸਤੋ ਮੈਂ ਤੁਹਾਡਾ ਆਪਣਾ ਬੰਟੀ ਜੋਗੀ ਯੂਵਾ ਰਾਸ਼ਟਰੀ ਪਰਿਵਾਰੀ ਸ਼ਾਸਨ ਸਮਾਜਵਾਦੀ ਯੂਵਾ ਪੰਜਾਬ ਪ੍ਰਧਾਨ ਜਗਰੰਦਰ ਹਿੰਦ ਅਤੇ ਯੂਵਾ ਪੰਜਾਬ ਪਰਿਵਾਰਿਕ ਹਿੰਦੂ ਸੁਰੱਖਿਆ ਪ੍ਰੀਸ਼ਦ ਤੋਂ ਆਪ ਸਭ ਨੂੰ ਹੱਥ ਬੰਨ੍ਹ ਕੇ ਅਪੀਲ ਕਰ ਰਿਹਾ 6 ਜੂਨ ਵਾਲੇ ਦਿਨ ਪੱਠਾ ਕਲੋਨੀ ਵਿਖੇ ਅਮਰ ਸ਼ਹੀਦਾਂ ਦੀ ਯਾਦ ਵਿੱਚ ਹਵਨ ਜਗ ਕੀਤਾ ਜਾ ਰਿਹਾ ਜਿਸ ਦੇ ਵਿੱਚ ਸਾਰੇ ਹੀ ਸ਼ਿਰਕਸਾਂ ਨੇ ਇਕੱਤਰਿਤ ਹੋ ਰਹੇ ਨੇ ਸੋ ਆਪ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ 6 ਜੂਨ ਵਾਲੇ ਦਿਨ ਪੱਠਾ ਕਲੋਨੀ ਮੇਰੇ ਗ੍ਰਹਿਣਵਾਸ ਵਿਖੇ ਪਹੁੰਚਣ ਅਤੇ ਅਮਰ ਸ਼ਹੀਦਾਂ ਦੀ ਯਾਦ ਵਿੱਚ ਕੀਤੇ ਜਾ ਰਹੇ ਹਵਨ ਜਗ ਵਿੱਚ ਆਹੋਤੀਆਂ ਪਾ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਇੱਕ ਮੌਨ ਵਰਤ ਰੱਖੀਏ ਸੋ ਸਾਰਿਆਂ ਨੂੰ ਅਪੀਲ ਹੈ ਕਿ ਸ਼ਹਿਜੂਣ ਵਾਲੇ ਦਿਨ ਆਣ ਅਤੇ ਉਸ ਤੋਂ ਬਾਅਦ ਉਹਨਾਂ ਦੀ ਯਾਦ ਦੇ ਵਿੱਚ ਇੱਕ ਠੰਡੀ ਸ਼ਪੀਲ ਦਾ ਜਿਹੜਾ ਆਯੋਜਨ ਕੀਤਾ ਗਿਆ ਸੋ ਆ ਕੇ ਆਪਣਾ ਯੋਗਦਾਨ ਜ਼ਰੂਰ ਪਾਓ ਅਤੇ ਕਿਸੇ ਵੀ ਕਿਸੇ ਵੀ ਸਾਡੇ ਹਿੰਦੂ ਭਰਾ ਨੂੰ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਆਂਦੀ ਹੈ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਉਹਦੀ ਹਰ ਸੰਭਵ ਮਦਦ ਕੀਤੀ ਜਾਵੇਗੀ ਅਤੇ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਕੋਈ ਵੀ ਹਿੰਦੂਆਂ ਦੇ ਪ੍ਰਤੀ ਅਤੇ ਸਿੱਖਾਂ ਦੇ ਪ੍ਰਤੀ ਗਲਤ ਪੋਸਟ ਪਾਉਂਦਾ ਹੈ ਤਾਂ ਕਿਰਪਾ ਉਹਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਉਸ ਨੂੰ ਉਹਦੇ ਵੱਲ ਗੌਰ ਨਾ ਕੀਤਾ ਜਾਵੇ ਅਤੇ ਉਸ ਦੀ ਵੱੜਦੀ ਜਿਹੜੀ ਕੰਪਲੇਂਟ ਹੈ ਜਾਂ ਦਰਖਾਸਤ ਹੈ ਉਹ ਨਜ਼ਦੀਕੀ ਪੁਲਿਸ ਥਾਣੇ ਵੀ ਦਿੱਤੀ ਜਾਵੇ ਇਹ ਮੈਂ ਗੱਲ ਕਰ ਰਿਹਾ ਵਾ ਗੁਰਪਤ ਸਿੰਘ ਪ੍ਰਤਵੰਤ ਸਿੰਘ ਪੰਨੂਵਾਲੇ ਜੋ ਸੋਸ਼ਲ ਮੀਡੀਆ ਤੇ ਇੱਕ ਬਿਆਨ ਦੇ ਰਿਹਾ ਹੈ ਕਿ ਮੈਂ ਹਿੰਦੂਆਂ ਨੇ ਇਦਾਂ ਕਰਦਾਂਗੇ ਹਿੰਦੂਆਂ ਨੇ ਇਦਾਂ ਕਰਦਾਂਗੇ ਆਪਾਂ ਕਾਰੋਬਾਰ ਬੰਦ ਕਰਦੇ ਕਿਸੇ ਨੂੰ ਜ਼ਰੂਰਤ ਨਹੀਂ ਐ ਅਤਨਾ ਹੀ ਕੋਈ ਇਸ ਚੀਜ਼ ਵੱਲ ਧਿਆਨ ਨਾ ਦੇਵੇ ਮੇਰੇ ਹਿੰਦੂ ਅਤੇ ਮੇਰੇ ਸਿੱਖ ਵੀਰ ਇਸ ਚੀਜ਼ ਵੱਲ ਬਿਲਕੁਲ ਵੀ ਧਿਆਨ ਨਾ ਦੇਣ ਆਪਣੇ ਕਾਰੋਬਾਰ ਵੱਲ ਧਿਆਨ ਦੇਣ ਹਵਨ ਜਾ ਕੇ ਕਰਨ ਤੋਂ ਬਾਅਦ ਆਪਣੇ ਕਾਰੋਬਾਰ ਸਾਰੇ ਖੋਲੋ ਆਰਾਮ ਨਾਲ ਕੰਮ ਕਰੋ ਪੁਲਿਸ ਤੁਹਾਡੇ ਨਾਲ ਹੈ ਪ੍ਰਸ਼ਾਸਨ ਤੁਹਾਡੇ ਨਾਲ ਹੈ ਕਿਸੇ ਨੂੰ ਕੋਈ ਘਬਰਾਣ ਦੀ ਲੋੜ ਨਹੀਂ ਜੈ ਸ਼੍ਰੀ ਰਾਮ ਜੈ ਮਹਾਕਾਲ